ਕਿਸੇ ਬ- ਹੋਰ ਬੱਚੇ ਦਾ ਤਾਂ ਨਾ, ਸਾਰੇ ਬੱਚੇ ਇੱਕੋ ਵਰਗੇ ਜੀ।
ਹੂੰ।
ਚੱਲ ਮੇਰਾ ਚਿਰਾਗ ਬੁਝ ਗਿਆ ਜੀ, ਹੋਰ ਕਿਸੇ ਦੇ ਚਿਰਾਗ ਨਾ ਬੁਝੇ। ਇਹਨਾਂ ਦੀ ਕਾਰਵਾਈ ਬਣਦੀ ਕੀਤੀ ਜਾਵੇ ਜੀ।
ਦੂਜੇ ਬੇਟੇ ਦੀ ਵੀ ਪ੍ਰੋਬਲਮ ਆ?
ਹਾਂਜੀ, ਸ਼ੂਗਰ ਦੀ ਪ੍ਰੋਬਲਮ ਜੀ।
ਹੂੰ।
ਹਾਂਜੀ, ਉਹਨਾਂ ਨੂੰ ਟੀਕਾ ਲੱਗਦਾ ਜੀ।
ਡੇ- ਡੇਲੀ ਜਿਹੜਾ?
ਹਾਂਜੀ, ਡੇਲੀ ਟੀਕਾ ਲੱਗਦਾ ਜੀ।
ਬਸ ਸੋਰੀ ਫੀਲ ਕਰਕੇ ਬਸ ਸਭ ਕੁਝ ਠੀਕ ਹੈ। ਉਹਨਾਂ ਵਾਸਤੇ ਸਿਰਫ ਸੋਰੀ ਹੈ। ਸਾਡਾ ਬੱਚਾ ਹੈ, ਉਹਨਾਂ ਵਾਸਤੇ ਸਿਰਫ ਸੋਰੀ ਹੈ, ਉਹਨਾਂ ਵਾਸਤੇ ਕੁਛ ਨਹੀਂ ਹੈ ਨਾ। ਜਦੋਂ ਆਦਤ ਹੁੰਦੀ ਹੈ ਫਿਰ ਪਤਾ ਲੱਗਦਾ। ਵੱਡੀ ਮੈਡਮ ਕਹਿ ਰਿਹਾ, ਸਾਫ਼ ਕਹਿ ਰਿਹਾ ਵੀ ਹਾਂ ਸੌ ਪਰਸੈਂਟ ਗਲਤੀ ਹੈ।
ਹਾਂ
ਦੋਨਾਂ ਮੋਢਿਆਂ ਤੇ ਲੱਗੇ, ਪੱਟ ਤੇ ਲੱਗੇ।
ਹਾਂ, ਤਿੰਨ ਇੰਜੈਕਸ਼ਨ ਲੱਗੇ ਸੀ?
ਤਿੰਨ ਲਾ ਦੇ ਜੀ, ਤਿੰਨ ਮਹੀਨਿਆਂ ਦੇ ਬੱਚੇ।
ਤੁਹਾਡਾ ਬੱਚਾ ਬਾਈ?
ਹਾਂਜੀ।
ਹੋਈ ਕੋਈ ਗੱਲ, ਕੋਈ ਆਇਆ?
ਕੋਈ ਨਹੀਂ ਆਇਆ ਜੀ।
ਦੁੱਖ ਦੀ ਘੜੀ ਆ, ਚਲੋ ਠੀਕ ਨਹੀਂ ਲੱਗਦਾ, ਪਰ ਇਨਸਾਫ ਦਿਵਾਉਣ ਲਈ ਇਹ ਵੀਡੀਓ ਕਰਨੀ ਜ਼ਰੂਰੀ ਆ। ਤੁਸੀਂ ਆਪ ਵੀ ਕਿਹਾ ਕਿਉਂਕਿ ਇਹ ਜ਼ਰੂਰੀ ਸੀਗਾ।
ਹਾਂਜੀ।
ਥੋੜ੍ਹੀ ਜਿਹੀ ਜਾਣਕਾਰੀ ਦੱਸੋ, ਕੀ ਗੱਲ ਹੋਈ ਆ, ਕਿਵੇਂ ਹੋਈ ਆ, ਕੀ ਹੁਣ ਕੀ ਸਟੇਟਸ ਆ, ਕੀ ਕਹਿੰਦੇ ਆ?
ਸਰ, ਤੁਸੀਂ ਹੁਣ ਟਾਈਮ ਵੇਖ ਸਕਦੇ ਹੋ।
ਹਾਂਜੀ।
ਸਾਡੇ ਕੋਲ ਹਾਲੇ ਤੱਕ ਕੋਈ ਵੀ ਨਹੀਂ ਆਇਆ। ਅਸੀਂ ਥਾਣੇ ਗਏ ਆ, ਥਾਣੇ ਵੀ ਸਾਡੀ ਕੋਈ ਪੁੱਛਗਿੱਛ ਕੋਈ ਨਹੀਂ ਕੀਤੀ ਕਾਰਵਾਈ ਜੀ।
ਹੂੰ।
ਸਵੇਰੋਂ ਸਾਡੇ ਨਾਲ ਜ਼ਬਾਨ ਲੜਾਉਂਦੇ ਸੀ ਜੀ।
ਕੌਣ?
ਜਿਨ੍ਹਾਂ ਨੇ ਲਾਇਆ ਇੰਜੈਕਸ਼ਨ ਜੀ।
ਕੀ ਕਹਿੰਦੇ ਸੀ?
ਕਹਿੰਦੇ ਵੀ ਜੋ ਲੱਗ ਗਿਆ, ਸੌਰੀ ਮੰਗ ਕੇ ਬਸ, ਉਹਦਾ ਬੱਚੇ ਨੂੰ ਸੌਰੀ ਕਹਿ ਕੇ ਬਸ ਸਾਰ ਰਹੇ ਆ ਬਸ।
ਮਤਲਬ ਤੁਹਾਡਾ ਬੇਟਾ ਤਿੰਨ ਮਹੀਨੇ ਦੀ ਇੱਥੋਂ ਚਲਾ ਗਿਆ ਤੇ ਇਹ ਸੌਰੀ ਕਹਿੰਦੇ ਵੀ ਸੌਰੀ ਬਸ?
ਹਾਂਜੀ, ਇਕੱਲੇ ਸੌਰੀ ਚ ਸਾਰ ਰਹੇ ਜੀ।
ਤੁਸੀਂ ਕੀ ਇਨਸਾਫ ਮੰਗਦੇ ਹੋ? ਕਿਹੋ ਜਿਹਾ ਇਨਸਾਫ ਤੁਹਾਨੂੰ ਚਾਹੀਦਾ?
ਇਹਨਾਂ ਦੀ ਕਾਰਵਾਈ ਹੋਵੇ ਜੀ, ਗਾਂਹ ਤੋਂ ਕਿਸੇ ਬ- ਹੋਰ ਬੱਚੇ ਦਾ ਤਾਂ ਨਾ, ਸਾਰੇ ਬੱਚੇ ਇੱਕੋ ਵਰਗੇ ਜੀ।
ਹੂੰ।
ਚੱਲ ਮੇਰਾ ਚਿਰਾਗ ਬੁਝ ਗਿਆ ਜੀ, ਹੋਰ ਕਿਸੇ ਦੇ ਚਿਰਾਗ ਨਾ ਬੁਝੇ। ਇਹਨਾਂ ਦੀ ਕਾਰਵਾਈ ਬਣਦੀ ਕੀਤੀ ਜਾਵੇ ਜੀ।
ਦੂਜੇ ਬੇਟੇ ਦੀ ਵੀ ਪ੍ਰੋਬਲਮ ਆ?
ਹਾਂਜੀ, ਸ਼ੂਗਰ ਦੀ ਪ੍ਰੋਬਲਮ ਜੀ।
ਹੂੰ।
ਹਾਂਜੀ, ਉਹਨਾਂ ਨੂੰ ਟੀਕਾ ਲੱਗਦਾ ਜੀ।
ਡੇ- ਡੇਲੀ ਜਿਹੜਾ?
ਹਾਂਜੀ, ਡੇਲੀ ਟੀਕਾ ਲੱਗਦਾ ਜੀ। ਅਸੀਂ ਉਹ ਉੱਤੋਂ ਰੱਬ ਨੇ ਅਸੀਂ ਆਪਰੇਸ਼ਨ ਵੀ ਕਰਾ ਤਾ ਦੂਸਰਾ ਜੀ।
ਅੱਛਾ, ਆਪਰੇਸ਼ਨ ਨਾਲ ਹੋਇਆ ਸੀ ਬੱਚਾ?
ਹਾਂਜੀ, ਬੱਚੇ। ਬ- ਹਾਂਜੀ, ਆਪਰੇਸ਼ਨ ਨਾਲ ਦੋਵੇਂ ਹੋਏ ਸੀ, ਦੂਸਰਾ ਵੀ ਕਰਾ ਤਾ ਜੀ ਆਪਰੇਸ਼ਨ।
ਹੂੰ।
ਹੁਣ ਇਹ ਹੀ ਸਾਡੇ ਕੋਲ ਰਹਿ ਗਿਆ ਜੀ ਇੱਕ ਅੱਗੇ।
ਤੇ ਉਹ ਉਹ ਪ੍ਰਸ਼ਾਸਨ ਇਸ ਚੀਜ਼ ਨੂੰ ਫਿਰ ਮਜ਼ਾਕ ਸਮਝੀ ਜਾਂਦਾ ਵੀ ਬਸ ਕੋਈ ਨਹੀਂ ਹੋ ਗਿਆ ਤੇ ਸੌਰੀ ਕਹਿ ਦਈਏ ਤੇ ਸੌਰੀ ਨਾਲ ਕੰਮ ਸਰ ਜੂਗਾ ਹੈ?
ਉਹ ਸੋਰੀ ਕਹਿ ਕੇ
ਹਾਂਜੀ ਹਾਂਜੀ, ਸੌਰੀ ਨਾ ਕਹਿ ਰਹੇ ਜੀ।
ਤੁਸੀਂ ਅ, ਕਿਹਾ ਨਹੀਂ ਪੁਲਿਸ ਨੂੰ ਜਾਂ ਉੱਥੇ ਵੱਡੇ ਅਫਸਰਾਂ ਨੂੰ ਵੀ ਭਾਈ ਮੈਨੂੰ ਇਨਸਾਫ ਦਿਵਾਓ?
ਕਿਹਾ ਜੀ, ਪਰ ਪੁਲਿਸ ਅਫਸਰ ਵੀ ਕਹਿ ਰਹੇ ਆ, ਐਸ ਡੀ ਐਮ ਮੈਡਮ ਆ ਗਏ ਨੇ, ਇੰਝ ਉਹ ਜੋ ਇਹ ਕਹਿਣਗੇ ਬਸ ਇਹ ਵੱਡੇ ਨੇ, ਇਹਨਾਂ ਦੀ ਵੀ ਕੋਈ ਲਾਜ ਰੱਖੋ।
ਇਹ ਤੁਹਾਡੇ ਤੋਂ ਵੱਡੇ ਨੇ।
ਪਰ ਕੀ ਅ- ਸਾਡਾ ਤਾਂ ਪੁੱਤ ਗਿਆ ਸੀ, ਕਿ ਲਾਜ ਰੱਖੀਏ ਜੀ।
ਹੂੰ। ਹੂੰ।
ਲੈ ਇਹਨਾਂ ਦਾ ਮਾਰ ਦਿੰਦੇ ਤੇ ਅਸੀਂ ਲਾਜ ਰੱਖ ਲੈਂਦੇ ਹਾਂ।
ਤੁਹਾਡਾ ਬ੍ਰਦਰ ਬ੍ਰਦਰ ਤੁਸੀਂ ਕੋਲੇ ਸੀ ਜਦੋਂ ਦਰਖਾਸਤ ਦੇਣ?
ਹਾਂਜੀ। ਹਾਂਜੀ, ਕੋਲ ਸੀ।
ਕੀ ਅ, ਕੋਈ ਆਇਆ ਉੱਥੇ ਵੱਡਾ ਅਧਿਕਾਰੀ ਕੋਈ ਇਹਨਾਂ ਦਾ ਡਾਕਟਰੀ ਲਾਈਨ ਦਾ ਕੋਈ?
ਹਾਂਜੀ, ਆਏ ਸੀ, ਬਟ ਉਹ ਸੋਰੀ ਫੀਲ ਕਰਕੇ ਬਸ ਬੋਲ ਰਿਹਾ ਵੀ ਅਸੀਂ ਸੋਰੀ ਫੀਲ ਕਰਦੇ ਹਾਂ ਬਸ।
ਹੂੰ। ਕਾਰਵਾਈ ਨਹੀਂ ਕੋਈ?
ਕਾਰਵਾਈ ਬਸ ਸੋਰੀ ਫੀਲ ਕਰਕੇ ਬਸ ਸਭ ਕੁਝ ਠੀਕ ਹੈ। ਉਹਨਾਂ ਵਾਸਤੇ ਸਿਰਫ ਸੋਰੀ ਹੈ।
ਹੂੰ।
ਸਾਡਾ ਬੱਚਾ ਹੈ, ਉਹਨਾਂ ਵਾਸਤੇ ਸਿਰਫ ਸੋਰੀ ਹੈ।
ਹੂੰ।
ਤੁਹਾਡਾ ਤਾਂ ਮ, ਚਿਰਾਗ ਬੁਝ ਗਿਆ ਘਰ ਦਾ, ਪਰ ਉਹ ਸੌਰੀ ਕਹਿ ਕੇ ਬਾ ਇੰਨੇ ਨਾਲ ਹੀ।
ਹਾਂਜੀ, ਉਹਨਾਂ ਵਾਸਤੇ ਕੁਛ ਨਹੀਂ ਹੈ ਨਾ, ਜਦੋਂ ਆਦਤ ਹੁੰਦੀ ਹੈ ਫਿਰ ਪਤਾ ਲੱਗਦਾ।
ਪਹਿਲਾਂ ਹੀ ਦੁੱਖ ਬੜੇ ਨੇ ਘਰੇ ਹੈ।
ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਜੀ। ਅੱਗੇ ਅਸੀਂ ਤਾਂ ਬਹੁਤ ਮੁਸੀਬਤ ਚੋਂ ਨਿਕਲੇ ਹਾਂ ਜੀ, ਬਹੁਤ ਜ਼ਿਆਦਾ।
ਹੂੰ
ਅੱਗੇ ਜੀ ਤੀਜੇ ਦਿਨ ਉਹ- ਉਸ ਨੇ ਹੋਸ਼ ਕੀਤਾ ਸੀ ਜੀ, ਉਦੋਂ ਸਾਡਾ ਪੰਜਾਹ ਸੱਠ ਹਜ਼ਾਰ ਰੁਪਈਆ ਲੱਗਾ ਜੀ।
ਕੰਮ ਕੀ ਕਰਦੇ ਤੁਸੀਂ?
ਮਿਹਨਤ ਮਜ਼ਦੂਰੀ ਜੀ।
ਹੂੰ
ਆਹ ਬੱਚਾ ਜੀ ਸਾਡਾ।
ਡੇਲੀ ਇੰਜੈਕਸ਼ਨ ਇਹਨੂੰ ਲੱਗਦਾ ਹੈ?
ਹਾਂਜੀ ਹਾਂਜੀ, ਡੇਲੀ ਲੱਗਦਾ ਜੀ ਇੰਜੈਕਸ਼ਨ।
ਹੂੰ। ਫਿਰ ਠੀਕ ਰਹਿੰਦਾ ਇੰਜੈਕਸ਼ਨ ਨਾਲ?
ਹਾਂਜੀ, ਫਿਰ ਠੀਕ ਹੈ, ਫਿਰ ਠੀਕ ਰਹਿੰਦਾ ਜੀ। ਬਾਕੀ ਐਸ ਐਚ ਨੇ ਸ- ਸਾਡੀ ਸਹੀ ਗੱਲਬਾਤ ਸੁਣੀ ਹੈ, ਬਾਕੀ ਕਾਰਵਾਈ ਕਰਨ ਤੇ ਫਿਰ ਸਾਡੇ ਲਈ ਵਧੀਆ ਹੈ।
ਹੂੰ
ਗੱਲਬਾਤ ਇਕੱਲੀ ਸੁਣਨ ਨਾਲ ਕੀ ਹੈ?
ਹੂੰ, ਕੋਈ ਗਲਤੀ ਗੁਲਤੀ ਅ, ਉਹਨਾਂ ਨੂੰ ਇਹ ਕਲੀਅਰ ਹੋ ਗਿਆ ਵੀ ਇੰਜੈਕਸ਼ਨ ਹੀ ਗਲਤ ਜਿਹੜਾ ਉਹ ਲ- ਲਾਇਆ ਗਿਆ ਸਾਰੇ?
ਸਰ, ਵੱਡੀ ਮੈਡਮ ਕਹਿ ਰਿਹਾ, ਸਾਫ਼ ਕਹਿ ਰਿਹਾ ਉੱਥੇ ਵੀ ਹਾਂ, ਸੌ ਪਰਸੈਂਟ ਗਲਤੀ ਹੈ।
ਹਾਂ ਹੂੰ ਅੱਛਾ।
ਜੇ ਹੁਣ ਉਹ ਮੁੱਕਰਨਗੇ ਤਾਂ ਕੋਈ ਨਹੀਂ, ਸਾਡੇ ਕੋਲ ਹੈਗਾ ਕੁਛ।
ਅੱਛਾ, ਕਿੱਥੇ ਤੁਹਾਡੇ ਉਹ ਇੰਜੈਕਸ਼ਨ ਕਿੱਥੇ ਲਾਇਆ ਸੀ ਬੱਚੇ ਤੇ ਉਹ ਜਿਹੜਾ ਸੀਗਾ?
ਦੋਨਾਂ ਮੋਢਿਆਂ ਤੇ ਲੱਗੇ, ਪੱਟ ਤੇ ਲੱਗੇ।
ਹਾਂ, ਤਿੰਨ ਇੰਜੈਕਸ਼ਨ ਲੱਗੇ ਸੀ?
ਤਿੰਨ ਲਾ ਦੇ ਤਿੰਨ ਮਹੀਨਿਆਂ ਦੇ ਬੱਚੇ।
ਹੂੰ
ਮੇਰੇ ਕੋਲ ਵੀਡੀਓ ਵੀ ਹੈ, ਸਾਫ਼ ਪਤਾ ਲੱਗਦਾ ਇੱਕ ਸਾਈਡ ਪੂਰੀ ਐਕਸਪਾਇਰ ਹੋ ਗਈ ਹੈ, ਜ਼ਹਿਰ ਨੀਲੀ ਹੋ ਗਈ ਹੈ ਜੀ।
ਹੂੰ ਨੀ- ਨੀ- ਨੀਲੀ ਹੋ ਗਈ। ਹੂੰ
ਹਾਂਜੀ।
ਬਿਲਕੁਲ, ਤਾਂ ਦੇਖੀਏ ਫੋਟੋ। ਅ, ਬਿਲਕੁਲ ਇਨਸਾਫ ਦੀ ਜਿਹੜੀ ਆ ਉਹ ਮੰਗ ਪਰਿਵਾਰ ਜ਼ਰੂਰ ਕਰ ਰਿਹਾ। ਇੱਕ ਸੌਰੀ ਕਹਿਣ ਦੇ ਨਾਲ ਕਿ ਸੌਰੀ ਇਹ ਗਲਤੀ ਹੋ ਗਈ, ਇਹਦੇ ਨਾਲ ਨਹੀਂ ਸਰੇਗਾ। ਕਾਰਵਾਈ ਬਣਦੀ ਆ, ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਦੂਜਾ ਪੁੱਤ ਸੀ, ਪਹਿਲਾ ਪੁੱਤ ਵੀ ਟੀਕਾ ਡੇਲੀ ਲਾਇਆ ਜਾਂਦਾ ਉਹਨੂੰ, ਔਰ ਦੂਜਾ ਪੁੱਤ, ਔਰ ਕਿਵੇਂ ਪਿਓ ਨੇ ਇਹ ਕਹਾਣੀ ਦੱਸੀ ਤੁਸੀਂ ਆਪ ਸੁਣਿਆ, ਔਰ ਤੁਸੀਂ ਵੀ ਆਪਣੀ ਰਾਏ ਜ਼ਰੂਰ ਲਿਖੋ। ਔਰ ਜਿਵੇਂ ਸਿਵਲ ਸਰਜਨ ਨਾਲ ਸਾਡੀ ਗੱਲ ਹੋਈ ਹੁਣੇ ਫੋਨ ਤੇ, ਉਹਨਾਂ ਨੇ ਵਿਸ਼ਵਾਸ ਜ਼ਰੂਰ ਦਵਾਇਆ ਵੀ ਕਾਰਵਾਈ ਹੋਏਗੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ, ਸਿਵਲ ਮਹਿਕਮੇ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਕਾਰਵਾਈ ਹੋਣੀ ਚਾਹੀਦੀ ਆ। ਅਣਗਹਿਲੀ ਅ, ਜਿਨ੍ਹਾਂ ਦੇ ਕੀਤੀ ਆ, ਜਿਨ੍ਹਾਂ ਤੋਂ ਹੋਈ ਆ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਔਰ ਦੋ ਦਿਨ ਬੀਤਣ ਤੋਂ ਬਾਅਦ ਵੀ ਜੇ ਇੱਥੇ ਪ੍ਰਸ਼ਾਸਨ ਨਹੀਂ ਪਹੁੰਚਦਾ ਤਾਂ ਭਗਵੰਤ ਸਿੰਘ ਮਾਨ ਨੂੰ ਥੱਲੇ ਝਾਤ ਮਾਰ ਲੈਣੀ ਚਾਹੀਦੀ, ਔਰ ਇੱਥੋਂ ਵਾਲੇ ਐਮਐਲਏ ਨੂੰ ਵੀ ਜਿਹੜਾ ਇੱਥੋਂ ਦਾ ਹੈਗਾ ਇਸ ਏਰੀਏ ਦਾ, ਗੁਰੂ ਸਾਹਿਬ ਦਾ, ਉਹਨੂੰ ਵੀ ਝਾਤ ਮਾਰ ਲੈਣੀ ਚਾਹੀਦੀ ਵੀ ਕਿਵੇਂ ਧੱਜੀਆਂ ਉੱਡੀਆਂ ਪਈਆਂ ਨੇ ਇੱਥੇ ਮੈਡੀਕਲ ਸਿਸਟਮ ਦੀਆਂ। ਇਹ ਹਾਲਾਤ ਨੇ, ਪੁੱਤ ਮਰ ਰਹੇ ਨੇ, ਮਾਰੇ ਜਾ ਰਹੇ ਨੇ ਹਸਪਤਾਲਾਂ ਦੇ ਵਿੱਚ, ਔਰ ਹਸਪਤਾਲਾਂ ਦੀ ਇੱਕ ਪਾਸੇ ਉਦਾਹਰਨ ਦਿੱਤੀ ਜਾ ਰਹੀ ਕਿ ਬਹੁਤ ਵਧੀਆ ਇੱਥੋਂ ਦਾ ਜਿਹੜਾ ਸਿਸਟਮ ਆ ਉਹ ਚੱਲ ਰਿਹਾ ਹੈਗਾ। ਫਿਲਹਾਲ ਦੇਖਣਾ ਹੋਵੇਗਾ ਕਿ ਹੁਣ ਕੀ ਕਾਰਵਾਈ ਹੁੰਦੀ ਆ ਇਸ ਦੇ ਉੱਪਰ। ਅਗਰ ਨਹੀਂ ਕਾਰਵਾਈ ਹੁੰਦੀ ਤਾਂ ਉਸ ਤੋਂ ਬਾਅਦ ਪਰਿਵਾਰ ਕੀ ਐਕਸ਼ਨ ਲੈਂਦਾ ਹੈ, ਔਰ ਪ੍ਰਸ਼ਾਸਨ ਜੋ ਸਿਵਲ ਸਰਜਨ ਨੇ ਕਿਹਾ ਕਿ ਸਾਡੀਆਂ ਟੀਮਾਂ ਥੋੜੀ ਦੇਰ 'ਚ ਪਹੁੰਚ ਜਾਣਗੀਆਂ, ਦੇਖਦੇ ਹਾਂ ਟੀਮਾਂ ਪਹੁੰਚਦੀਆਂ ਨੇ, ਨਹੀਂ ਪਹੁੰਚਦੀਆਂ, ਕਦੋਂ ਪਹੁੰਚਦੀਆਂ ਨੇ, ਇਹ ਦੇਖਣਾ ਹੋਵੇਗਾ। ਫਿਲਹਾਲ ਦੀ ਘੜੀ ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।
ਕਿਸੇ ਬ- ਹੋਰ ਬੱਚੇ ਦਾ ਤਾਂ ਨਾ, ਸਾਰੇ ਬੱਚੇ ਇੱਕੋ ਵਰਗੇ ਜੀ। ਚੱਲ ਮੇਰਾ ਚਿਰਾਗ ਬੁਝ ਗਿਆ ਜੀ, ਹੋਰ ਕਿਸੇ ਦੇ ਚਿਰਾਗ ਨਾ ਬੁਝੇ, ਇਹਨਾਂ ਦੀ ਕਾਰਵਾਈ ਬਣਦੀ ਕੀਤੀ ਜਾਵੇ ਜੀ।
ਦੂਜੇ ਬੇਟੇ ਦੀ ਵੀ ਪ੍ਰੋਬਲਮ ਆ?
ਹਾਂਜੀ, ਸ਼ੂਗਰ ਦੀ ਪ੍ਰੋਬਲਮ ਜੀ।
ਹੂੰ।
ਫੀਸ ਨਹੀਂ ਲੱਗਦੀ।
ਹਾਂਜੀ, ਉਹਨਾਂ ਨੂੰ ਟੀਕਾ ਲੱਗਦਾ ਜੀ।
ਡੇ- ਡੇਲੀ ਜਿਹੜਾ?
ਹਾਂਜੀ, ਡੇਲੀ ਟੀਕਾ ਲੱਗਦਾ ਜੀ।
ਬਸ ਸੋਰੀ ਫੀਲ ਕਰਕੇ ਬਸ ਸਭ ਕੁਝ ਠੀਕ ਹੈ। ਉਹਨਾਂ ਵਾਸਤੇ ਸਿਰਫ ਸੋਰੀ ਹੈ। ਸਾਡਾ ਬੱਚਾ ਹੈ, ਉਹਨਾਂ ਵਾਸਤੇ ਸਿਰਫ ਸੋਰੀ ਹੈ। ਉਹਨਾਂ ਵਾਸਤੇ ਕੁਛ ਨਹੀਂ ਹੈ ਨਾ। ਜਦੋਂ ਆਦਤ ਹੁੰਦੀ ਹੈ ਫਿਰ ਪਤਾ ਲੱਗਦਾ। ਵੱਡੀ ਮੈਡਮ ਕਹਿ ਰਿਹਾ, ਸਾਫ਼ ਕਹਿ ਰਿਹਾ ਵੀ ਹਾਂ ਸੌ ਪਰਸੈਂਟ ਗਲਤੀ ਹੈ।
ਹਾਂ
ਦੋਨਾਂ ਮੋਢਿਆਂ ਤੇ ਲੱਗੇ, ਪੱਟ ਤੇ ਲੱਗੇ।
ਹਾਂ, ਤਿੰਨ ਇੰਜੈਕਸ਼ਨ ਲੱਗੇ ਸੀ।
ਤਿੰਨ ਲਾ ਦੇ ਤਿੰਨ ਮਹੀਨਿਆਂ ਦੇ ਬੱਚੇ।
ਤੁਹਾਡਾ ਬੱਚਾ ਬਾਈ?
ਹਾਂਜੀ।
ਹੋਈ ਕੋਈ ਗੱਲ, ਕੋਈ ਆਇਆ?
ਕੋਈ ਨਹੀਂ ਆਇਆ ਜੀ।
ਦੁੱਖ ਦੀ ਘੜੀ ਆ, ਚਲੋ ਠੀਕ ਨਹੀਂ ਲੱਗਦਾ, ਪਰ ਇਨਸਾਫ ਦਿਵਾਉਣ ਲਈ ਇਹ ਵੀਡੀਓ ਕਰਨੀ ਜ਼ਰੂਰੀ ਆ। ਤੁਸੀਂ ਆਪ ਵੀ ਕਿਹਾ ਕਿਉਂਕਿ ਇਹ ਜ਼ਰੂਰੀ ਸੀਗਾ।
ਹਾਂਜੀ।
ਥੋੜ੍ਹੀ ਜਿਹੀ ਜਾਣਕਾਰੀ ਦੱਸੋ, ਕੀ ਗੱਲ ਹੋਈ ਆ, ਕਿਵੇਂ ਹੋਈ ਆ, ਕੀ ਹੁਣ ਕੀ ਸਟੇਟਸ ਆ, ਕੀ ਕਹਿੰਦੇ ਆ?
ਸਰ, ਤੁਸੀਂ ਹੁਣ ਟਾਈਮ ਵੇਖ ਸਕਦੇ ਹੋ।
ਹਾਂਜੀ।
ਸਾਡੇ ਕੋਲ ਹਾਲੇ ਤੱਕ ਕੋਈ ਵੀ ਨਹੀਂ ਆਇਆ। ਅਸੀਂ ਥਾਣੇ ਗਏ ਹਾਂ, ਥਾਣੇ ਵੀ ਸਾਡੀ ਕੋਈ ਪੁੱਛਗਿੱਛ ਕੋਈ ਨਹੀਂ ਕੀਤੀ ਕਾਰਵਾਈ ਜੀ।
ਹੂੰ।
ਫਿਰ ਉਹ ਸਾਡੇ ਨਾਲ ਜ਼ਬਾਨ ਲੜਾਉਂਦੇ ਸੀ ਜੀ, ਜਿਨ੍ਹਾਂ ਨੇ ਲਾਇਆ ਇੰਜੈਕਸ਼ਨ ਜੀ।
ਕੌਣ? ਕੀ ਕਹਿੰਦੇ ਸੀ?
ਕਹਿੰਦੇ ਵੀ ਜੋ ਲੱਗ ਗਿਆ, ਸੌਰੀ ਮੰਗ ਕੇ ਬਸ, ਉਹਦਾ ਬੱਚੇ ਨੂੰ ਸੌਰੀ ਕਹਿ ਕੇ ਬਸ ਸਾਰ ਰਹੇ ਆ ਬਸ।
ਮਤਲਬ ਤੁਹਾਡਾ ਬੇਟਾ ਤਿੰਨ ਮਹੀਨੇ ਦੀ ਇੱਥੋਂ ਚਲਾ ਗਿਆ ਤੇ ਇਹ ਸੌਰੀ ਕਹਿੰਦੇ ਵੀ ਸੌਰੀ ਬਸ।
ਹਾਂਜੀ, ਇਕੱਲੇ ਸੌਰੀ ਚ ਸਾਰ ਰਹੇ ਜੀ।
ਤੁਸੀਂ ਕੀ ਇਨਸਾਫ ਮੰਗਦੇ ਹੋ? ਕਿਹੋ ਜਿਹਾ ਇਨਸਾਫ ਤੁਹਾਨੂੰ ਚਾਹੀਦਾ?
ਇਹਨਾਂ ਦੀ ਕਾਰਵਾਈ ਹੋਵੇ ਜੀ, ਗਾਂਹ ਤੋਂ ਕਿਸੇ ਬ- ਹੋਰ ਬੱਚੇ ਦਾ ਤਾਂ ਨਾ, ਸਾਰੇ ਬੱਚੇ ਇੱਕੋ ਵਰਗੇ ਜੀ।
ਹੂੰ।
ਚੱਲ ਮੇਰਾ ਚਿਰਾਗ ਬੁਝ ਗਿਆ ਜੀ, ਹੋਰ ਕਿਸੇ ਦੇ ਚਿਰਾਗ ਨਾ ਬੁਝੇ, ਇਹਨਾਂ ਦੀ ਕਾਰਵਾਈ ਬਣਦੀ ਕੀਤੀ ਜਾਵੇ ਜੀ।
ਦੂਜੇ ਬੇਟੇ ਦੀ ਵੀ ਪ੍ਰੋਬਲਮ ਆ?
ਹਾਂਜੀ, ਸ਼ੂਗਰ ਦੀ ਪ੍ਰੋਬਲਮ ਜੀ।
ਹੂੰ।
ਫੀਸ ਨਹੀਂ ਲੱਗਦੀ।
ਹਾਂਜੀ, ਉਹਨਾਂ ਨੂੰ ਟੀਕਾ ਲੱਗਦਾ ਜੀ।
ਡੇ- ਡੇਲੀ ਜਿਹੜਾ?
ਹਾਂਜੀ, ਡੇਲੀ ਟੀਕਾ ਲੱਗਦਾ ਜੀ। ਅਸੀਂ ਉਹ ਉੱਤੋਂ ਰੱਬ ਨੇ ਅਸੀਂ ਆਪਰੇਸ਼ਨ ਵੀ ਕਰਾ ਤਾ ਦੂਸਰਾ ਜੀ।
ਅੱਛਾ, ਆਪਰੇਸ਼ਨ ਨਾਲ ਹੋਇਆ ਸੀ ਬੱਚਾ।
ਹਾਂਜੀ, ਬੱਚੇ ਬ- ਹਾਂਜੀ, ਆਪਰੇਸ਼ਨ ਨਾਲ ਦੋਵੇਂ ਹੋਏ ਸੀ, ਦੂਸਰਾ ਵੀ ਕਰਾ ਤਾ ਜੀ ਆਪਰੇਸ਼ਨ।
ਹੂੰ।
ਹੁਣ ਇਹ ਹੀ ਸਾਡੇ ਕੋਲ ਰਹਿ ਗਿਆ ਜੀ ਇੱਕ।
ਤੇ।